ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ। ਦਰਦਾਂ ਬਾਝ ਨਹੀਂ ਸੀਨੇ ਵਿੱਚ ਛੇਕ ਪੈਂਦੇ, ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ। ਉਹ ਕਰਮਾਂ ਬਾਝ ਨਾ ਖੇਡਦੇ ਲਾਲ ਝੋਲੀ, ਕਰਮਾਂ ਬਾਝ ਨਾ ਖੇਡਦੇ ਲਾਲ ਝੋਲੀ, ਝੋਲੀ ਬਾਝ ਨਾ ਝੋਲ ਝੁਲਾਏ ਜਾਂਦੇ। ਪੁੱਤਰ ਹੋਣ ਤੇ ਜੱਗ ਤੇ ਨਾਂ ਰਹਿੰਦਾ, ਪੈਸੇ ਨਾਲ ਨਾ ਧੋਵਣੇ ਧੋਏ ਜਾਂਦੇ। ਉਹ ਮੌਤਾਂ ਬਾਝ ਨਾ ਕਬਰੀਂ ਹੋਣ ਵਾਸੇ, ਅੱਖੀਂ ਵੇਖੇ ਮੈਂ ਉੱਥੇ ਨੇ ਮੋਏ ਜਾਂਦੇ। ਕਸੂਰਾਂ ਬਾਝ ਨਾ ਬੰਦਾ ਕਸੂਰਵਾਰ ਹੁੰਦਾ, ਗੁਲਜ਼ਾਰ ਸਿੰਘਾ, ਰੱਬ ਬਾਝ ਨਾ ਐਬ ਲੁਕੋਏ ਜਾਂਦੇ।